ਪੂਰਾ ਪੂਰਾ ਵੇਖੋ, ਅੱਜ ਸ਼ਬਦ ਦੀ ਹਨੇਰੀ ਆ ਰਹੀ। ਕੁੱਟੋ ਕੁੱਟੋ, ਕੋਈ ਗੱਲ ਨਹੀਂ। ਬੋਲੋ ਕੁਝ ਅਨੂਪ, ਹੈਲੋ ਕਰੋ, ਹੈਲੋ ਹੈਲੋ। ਚਿੱਬੜ ਪੱਕਾ ਲੱਗਦਾ, ਖਾ ਕੇ ਵੇਹਨੇ ਨੂੰ। ਅਨੂਪ, ਡਿੱਗਣਾ ਤੂੰ, ਵੀਰੇ ਨੇ ਸੁੱਟ ਦੇਣਾ ਤੈਨੂੰ।
ਐਵੇਂ ਸੱਟ ਦੇਣਾ।
ਆਹੋ, ਸਾਡੀ ਅਨੂਪ ਸ਼ਬਦ ਦੇ ਗੱਲ ਲੱਗ ਗਈ ਆ, ਬੜੀ ਉਦਾਸ ਹੈ ਨਾ ਅਨੂਪ?
ਅਨੇ ਜੇ ਤੰਗ ਜ਼ਿਆਦਾ ਕਰੀਏ, ਪਹਿਲਾਂ ਤਾਂ ਐ ਕਰਕੇ ਈ- ਚੁੰਡੀ ਭੁਰਨੀ ਆ।
ਹਾਂ।
ਤੇ ਜੇ ਨਾ ਪੀਰ ਹੋਵੇ ਹਨਾ, ਹੱਥ ਫੜ ਕੇ ਆ ਆ ਵੇਖੋ, ਹਜੇ ਵੀ ਮੇਰੇ ਪਿੱਛੇ ਵਾਲ ਪੁੱਟਣ ਦੀ ਸੀ ਨਾ ਪਿੱਛੇ ਵੇਖੋ।
ਲਓ ਜੀ, ਸਾਡੀ ਅਨੂਪ। ਅ, ਸ਼ਬਦ, ਅਨੂਪ ਦੀ ਟ- ਅਹ, ਜਾਣਕਾਰੀ ਦੇ ਮੈਨੂੰ।
ਇਹ ਸ਼ੈਤਾਨ ਦੀ।
ਇੱਧਰ ਨੂੰ ਮੂੰਹ ਕਰਕੇ ਦੱਸ ਵੀ ਕੌਣ ਹੈ ਅਨੂਪ।
ਇਹ ਮੇਰੀ ਭੈਣ ਆ।
ਚੰਗੀ ਤਰ੍ਹਾਂ ਦੱਸ ਨਾ, ਇਹਨੂੰ ਮੂੰਹ ਕਰਕੇ ਦੱਸ।
ਤੁਸੀਂ ਤੇ ਜਾਣਕਾਰੀ ਪੂਰੀ। ਸ਼ਰਮੰਦੀ।
ਅਨੂਪਦੀਪ ਕੌਰ ਕਿੱਥੇ ਖਲੋ ਗਈ ਆ?
ਲਗਾ ਲਿੱਤੇ।
ਇਹ ਆ ਜੀ ਸ਼ਬਦ ਦੇ ਮਾਮੇ ਦੀ ਲੜਕੀ, ਇਹਦਾ ਨਾਮ ਹੈ
ਵੀ ਨੂਪ।
ਅਨੂਪਦੀਪ ਕੌਰ, ਤੇ ਜੋ ਇਹਦੇ ਫੁੱਫੜ ਨੇ ਰੱਖਿਆ ਨਾਮ, ਜਾਣੀ ਕਿ ਮੈਂ ਰੱਖਿਆ। ਤੇ ਇਹ ਅੱਠਾਂ ਭਰਾਵਾਂ ਦੀ, ਅੱਠਾਂ ਦੀ ਨਾ, ਅੱਠਾਂ ਦੀ ਭੈਣ, ਦੋ ਤੋਂ ਤਿੰਨ, ਪੰਜ ਤੇ ਦੋ, ਸੱਤਾਂ ਭਰਾਵਾਂ ਦੀ ਭੈਣ, ਇੱਕ ਭੈਣ ਜੀ। ਦੋ ਇਹਦੇ ਤਾਏ ਦੇ ਮੁੰਡੇ, ਦੋ ਤਿੰਨ ਛੋਟੀ ਭੂਆ ਦੇ ਮੁੰਡੇ ਤੇ ਦੋ ਵੱਡੀ ਭੂਆ ਦੇ ਮੁੰਡੇ, ਤੇ ਸੱਤਾਂ ਭਰਾਵਾਂ ਦੀ ਇਕੱਲੀ ਭੈਣ।
ਆਈ ਓਏ, ਵਾਲ ਪੱਟ ਲਈ। ਆਈ।
ਇਹ ਕੁੱਟਦੀ ਆ ਨਿਆਣਿਆਂ ਨੂੰ ਪੂਰਾ ਪੂਰਾ। ਵੇਖੋ, ਅੱਜ ਸ਼ਬਦ ਦੀ ਹਨੇਰੀ ਆ ਰਹੀ। ਕੁੱਟੋ ਕੁੱਟੋ, ਕੋਈ ਗੱਲ ਨਹੀਂ। ਕੁੱਟੋ ਨੂੰ ਕੁੱਟੋ,
ਛਿੱਤਰ ਮਾਰਦੀ ਆ।
ਸੁੱਟਣਾ ਤੇ ਨਿਆਣੀ ਨੂੰ।
ਨਹੀਂ ਸੋਚਦਾ ਤਾਂ ਹੀ ਤਾਂ ਫੜਿਆ।
ਅਨੂਪੇ, ਐ ਕਰੋ, ਐ ਬੋਲੋ ਕੁਝ ਅਨੂਪ, ਹੈਲੋ ਕਰੋ, ਹੈਲੋ ਹੈਲੋ। ਆਈ ਆ ਮੇਰਾ ਸੋਹਣਾ ਜਿਹਾ ਲਾਲ ਹੈ। ਐ ਐ ਠੀਕ ਆ।
ਹਾਂ, ਜੱਫੀ ਪਾ ਲਈ ਹੁਣ ਜੱਫੀ। ਇੱਧਰ ਆ ਮੇਰੇ ਨਾਲ, ਇਹਨੂੰ ਉੱਧਰ ਘੁਮਾ ਕੇ।
ਕਿੱਧਰ ਜਾਣਾ ਈ ਅਨੂਪ? ਕਿੱਧਰ ਚੱਲਿਆ ਅਨੂਪ?
ਘੁੰਮਣ ਨੂੰ ਬਦਲਾ ਚਿੱਬਰ ਆ ਚਿੱਬਰਾਂ ਤੈਨੂੰ ਪਾਪਾ।
ਇਹ ਚਿੱਬੜ ਥੋੜਾ, ਚਿੱਬੜ ਤਾਂ ਔਲ ਬੱਲਾਂ ਨੂੰ ਲੱਗਦੇ ਨੇ।
ਹੂੰ। ਫਿਰ ਇਹਦੇ ਵਿੱਚ ਚਿੱਬਰ ਕਿਉਂ ਆ?
ਕਿਹਦੇ?
ਇਹਦੇ ਵਿੱਚ।
ਇੱਥੇ ਪੁੱਤ ਵੱਲ ਬੁੱਲ ਹੋਊਗੀ ਤੇ ਉਹਦੇ ਕਰਕੇ ਚਿੱਬੜ ਡਿੱਗੇ ਤੇ।
ਅੱਛਾ।
ਹੂੰ, ਚਿੱਬੜ ਤਾਂ ਇਹਨਾਂ ਵੱਲਾਂ ਨੂੰ ਲੱਗਣੇ ਆ।
ਆ ਵੇਖ, ਲੱਗਾ ਤੇ ਹੈਗਾ।
ਕਿਹੜਾ
ਆ ਵੇਖੋ।
ਆ ਗਿਆ ਜੱਗਾ ਚਿੱਬੜ।
ਇੱਕ ਆ ਆ।
ਚਿੱਬੜ ਨਿੱਕੇ ਨਿੱਕੇ ਲੱਗਦੇ। ਓਏ ਆ ਪੱਕਾ ਲੱਗਦਾ ਈ। ਆ ਚਿੱਬੜ ਪੱਕਾ ਲੱਗਦਾ, ਖਾ ਕੇ ਵੇਹਨੇ ਨੂੰ। ਬਸ ਆਹ ਤਾਂ ਕੱਚਾ ਵਾ। ਆਹ ਕੀ ਆ? ਇਹ ਵੀ ਚਿੱਬੜਾ। ਉਹ ਚਿੱਬੜਾ ਜਿਹਾ ਕਿੱਥੇ ਆ? ਚੰਗਿਆ ਪੱਕਿਆ ਲੱਭ ਜਾ। ਲੈ, ਉਹ ਕਿੱਥੇ ਚਲ ਗਿਆ? ਕਿੱਧਰ ਜਾਂਦਾ ਏ ਜੀ? ਹੈਂ, ਚਿੜੀ ਵੇਖਣੀ, ਡਿੱਗੋਗੇ।
ਕਹਿੰਦੇ ਚਿੜੀ ਵੇਖਣੀ।
ਇੱਧਰ ਆ ਜਾ ਪੁੱਤੂ।
ਨਹੀਂ ਨਹੀਂ, ਉਹ ਉੱਪਰ ਆ।
ਅਨੂਪ, ਡਿੱਗਣਾ ਤੂੰ, ਵੀਰੇ ਨੇ ਸੁੱਟ ਦੇਣਾ ਤੈਨੂੰ।
ਉਹ ਐਵੇਂ ਸੱਦ ਦੇਣਾ।
ਆਹੋ। ਆਓ ਜੀ, ਖੇਤਾਂ ਦੀ ਬਹਾਰ। ਇੱਧਰ ਸੂਰਜ ਦੇਵਤਾ ਲਲਕਾਰੇ ਰਿਹਾ ਮਾਰ। ਸਾਡੀ ਅਨੂਪ ਸ਼ਬਦ ਦੇ ਗਲ ਲੱਗ ਗਈ ਆ, ਬੜੀ ਉਦਾਸ ਹੈ ਨਾ ਅਨੂਪ? ਹੈਲੋ, ਚਲੋ ਚੱਲੀਏ ਘਰ ਨੂੰ ਹੁਣ। ਹੈਂ, ਚੱਲੀਏ ਘਰ ਨੂੰ।
ਚਲੋ। ਨਹੀਂ, ਨੂਪ ਤੇ ਕਹਿੰਦੀ ਮੈਂ ਹੋਰ ਘੁੰਮਣਾ।
ਅਨੂਪ ਫੇਰ ਘੁੰਮਣਾ ਜੀ। ਆਵੇ ਮੈਂ ਇੱਕ ਚਿੱਬੜ ਫੜਿਆ, ਜੇ ਮਿੱਠਾ ਹੋਇਆ ਤੇ। ਚਿੱਬੜ ਇਹਨੂੰ ਧੋ ਕੇ ਖਾਣਾ ਹੀ, ਉਦਾਂ ਨਹੀਂ। ਹੁਣ ਅਨੂਪ ਜਾਏਗੀ ਘਰ ਨੂੰ
ਨਾ।
ਤੇ ਬਸ ਕਰੀਏ, ਬਹੁਤ ਇੰਨਾ ਕੀ।
ਇੱਧਰ ਵੇਖਿਓ, ਵੇਖੀ ਜਾਇਓ, ਉਹਨੇ ਖੁਦ ਹੀ ਭੱਜ ਜਾਣਾ।
ਹਾਂ,
ਨੂਪ ਘਰੇ ਭੱਜ। ਚਲੋ ਭੱਜੋ। ਨੂਪ ਇੱਧਰ ਇੱਧਰ ਮੇਰੇ ਨਾਲ।
ਆ ਜੋ, ਆ ਜੋ, ਧਿਆਨ ਨਾਲ ਹੀ ਡਿੱਗਣਾ ਬਈ। ਅਨੂਪ, ਧਿਆਨ ਨਾਲ ਪੁੱਤ। ਉਹ ਬੱਲੇ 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 ਬੱਲੇ। ਚਲੋ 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 ਚਲੋ।
ਨੂਪ, ਓਏ ਓਏ ਓਏ।
ਓਏ ਹੋਏ, ਡਿੱਗਣਾ, ਕੁੜੀ ਨੂੰ ਫੜ ਲਾ।
ਖਾਣਾ ਆ ਵੇਖੋ, ਅੱਜ ਸਾਡੀ ਨੂਪ ਆਈ ਆ, ਮੇਰੇ ਮਾਮੇ ਦੀ ਕੁੜੀ,
ਸ਼ੈਤਾਨ ਦੀ ਟੂਟੀ, ਸ਼ੈਤਾਨ ਦੀ ਟੂਟੀ।
ਸ਼ੈਤਾਨ ਦੀ ਕੁੜੀ। ਤੂੰ ਦੀ ਇਹ ਇਹ ਬੜਾ ਹੈਗੀ ਜੇ ਕੋਤ ਅਨੂ ਜੇ ਦੰਦ ਅਨੂ ਜੇ ਤਾਂ ਜ਼ਿਆਦਾ ਕਰੀਏ, ਪਹਿਲਾਂ ਤਾਂ ਐ ਕਰਕੇ ਈ- ਚੁੰਦੀ ਭੁਰਨੀ ਆ।
ਅਨੂਪ। ਹੂੰ।
ਤੇ ਜੇ ਨਾ ਪੀਰ ਹੋਵੇ ਹਨਾ, ਹੱਥ ਫੜ ਕੇ ਆ ਆ ਵੇਖੋ, ਹਜੇ ਵੀ ਮੇਰੇ ਪਿੱਛੇ ਵਾਲ ਪੁੱਟਣ ਦੀ।
<laughs>